ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮਸਾਲਾ ਭਿੰਡੀ ਬਣਾਵਾਂਗੇ ਅੱਜ ਆਪਾਂ। ਪਹਿਲਾਂ ਆਪਾਂ ਭਰਵੀਂ ਭਿੰਡੀ ਬਣਾਈ, ਬੇਸਣ ਵਾਲੀ ਭਿੰਡੀ ਬਣਾਈ ਤੇ ਹੁਣ ਆਪਾਂ ਬਣਾਵਾਂਗੇ ਮਸਾਲਾ ਭਿੰਡੀ। ਇਹ ਆਪਣੀਆਂ 500 ਗ੍ਰਾਮ ਭਿੰਡੀਆਂ ਤੇ ਆ ਟਮਾਟਰ ਹੈ ਦੋ ਤੇ ਅਦਰਕ ਹੈ ਤੇ ਹਰੀ ਮਿਰਚ ਹੈ, ਇਹਨਾਂ ਦਾ ਆਪਾਂ ਪੇਸਟ ਬਣਾ ਲਾਂਗੇ। ਤੇ ਪਿਆਜ਼ ਤਾਂ ਆਪਾਂ ਚੋਪਰ ਦੇ ਵਿੱਚ ਪਾ ਕੇ ਚੌਪ ਕਰ ਲਿਆ। ਹਾਂਜੀ, ਹੁਣ ਪਹਿਲਾਂ ਆਪਾਂ ਭਿੰਡੀਆਂ ਕੱਟਾਂਗੇ ਤੇ ਨਾਲੇ ਆਪਾਂ ਨਾ ਇਹਨੂੰ ਚੋਪਰ 'ਚ ਪਾ ਕੇ ਇਹਨਾਂ ਦਾ ਪੇਸਟ ਬਣਾ ਲਾਂਗੇ। ਸਭ ਤੋਂ ਪਹਿਲਾਂ ਭਿੰਡੀ ਕੱਟਾਂਗੇ। ਭਿੰਡੀ ਦਾ ਆਪਣਾ, ਹਾਂਜੀ, ਜੇ ਛੋਟੀ ਭਿੰਡੀ ਹੈ ਤਾਂ ਉਹਨੂੰ ਉਵੇਂ ਹੀ ਰੱਖ ਦਿਓ, ਇਸ ਤਰ੍ਹਾਂ ਹੀ ਰੱਖ ਲਓ। ਐਡੀ ਭਿੰਡੀ ਜਿਹੜੀ ਛੋਟੀ ਹੈ, ਜੇ ਵੱਡੀ ਹੈ ਤੇ ਉਹਦੇ ਦੋ ਪੀਸ ਕਰ ਲਓ। ਛੋਟੀ ਭਿੰਡੀ ਨੂੰ ਸਾਬਤੀ ਰੱਖ ਲਓ। ਆਹ ਵੱਡੀ ਭਿੰਡੀ ਹੈ ਨਾ ਆਪਣੀ, ਇਹਦੇ ਆਪਾਂ ਦੋ ਪੀਸ ਕਰਾਂਗੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀਆਂ ਕੱਟ ਲਾਂਗੇ। ਲਓ ਜੀ, ਭਿੰਡੀਆਂ ਆਪਾਂ ਕੱਟ ਲਈਆਂ ਤੇ ਹੁਣ ਆਪਾਂ ਨਾ ਇਹਦੇ ਨਿੰਬੂ ਲਾਵਾਂਗੇ ਭਿੰਡੀਆਂ ਦੇ। ਆਪਾਂ ਵੱਡੀ ਥਾਲੀ 'ਚ ਪਾ ਲਾਂਗੇ ਇਹਨੂੰ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਨਾ 2-3 ਚਮਚ ਨਿੰਬੂ ਦਾ ਜੂਸ ਆਪਣੇ ਕੋਲੇ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਮਿਲਾ ਦਿਆਂਗੇ, ਸਾਰੀਆਂ ਭਿੰਡੀਆਂ ਨਾਲ ਲੱਗ ਜੂਗਾ ਤੇ ਭਿੰਡੀਆਂ ਬਹੁਤ ਹੀ ਟੇਸਟੀ ਬਣਦੀਆਂ। ਇਸ ਤਰ੍ਹਾਂ ਕਰਕੇ ਆਪਾਂ ਨਿੰਬੂ ਲਾਵਾਂਗੇ ਨਾ ਜਦੋਂ, ਬਹੁਤ ਟੇਸਟੀ ਸਬਜ਼ੀ ਬਣਦੀ ਹੈ ਮਸਾਲਾ ਭਿੰਡੀ। ਹੁਣ ਜੀ ਆਪਾਂ ਇਹਨੂੰ 2-3-4 ਮਿੰਟ ਪਏ ਰਹਿਣ ਦੇਂਗੇ ਤੇ ਆਪਾਂ ਟਮਾਟਰ ਦਾ ਤੇ ਹਰੀ ਮਿਰਚ ਅਦਰਕ ਦਾ ਪੇਸਟ ਬਣਾ ਲਾਂਗੇ। ਹਾਂਜੀ, 4-5 ਮਿੰਟ ਹੋ ਗਏ ਭਿੰਡੀਆਂ ਦੇ ਆਪਣੇ ਨਿੰਬੂ ਲਾਏ ਨੂੰ ਤੇ ਹੁਣ ਆਪਣਾ ਇੱਧਰ ਤੇਲ ਗਰਮ ਰੱਖਿਆ ਹੋਇਆ, ਸਰ੍ਹੋਂ ਦਾ ਤੇਲ ਹੈ, ਆਪਾਂ ਧੂੰਆਂ ਕੱਢ ਕੇ ਇਹਦਾ ਤੇ ਵਧੀਆ ਗਰਮ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਭਿੰਡੀਆਂ, ਇਹਨਾਂ ਨੂੰ ਫਰਾਈ ਕਰ ਲਾਂਗੇ। ਗੈਸ ਆਪਾਂ ਤੇਜ਼ ਰੱਖਾਂਗੇ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ ਵਧੀਆ ਫਰਾਈ ਕਰ ਲਾਂਗੇ। 4-5 ਮਿੰਟ ਲੱਗਣਗੇ ਫਰਾਈ ਕਰਨ 'ਤੇ। ਭਿੰਡੀਆਂ ਪੱਕਦੀਆਂ ਨੂੰ 4 ਤੋਂ 5 ਮਿੰਟ ਹੋ ਗਏ, ਵਧੀਆ ਪੱਕ ਗਈਆਂ। ਹੁਣ ਆਪਾਂ ਇਹਨੂੰ ਕੱਢਾਂਗੇ ਬਾਹਰ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਇਸ ਤਰ੍ਹਾਂ ਕਰਕੇ। ਹਾਂਜੀ, ਭਿੰਡੀਆਂ ਕੱਢ ਲਈਆਂ ਬਾਹਰ। ਤੇਲ ਆਪਣਾ ਜ਼ਿਆਦਾ, ਤੇਲ ਆਪਾਂ ਥੋੜ੍ਹਾ ਜਿਹਾ ਕੱਢ ਲਾਂਗੇ ਬਾਹਰ।
ਹਾਂਜੀ, ਪਹਿਲਾਂ ਪਾਵਾਂਗੇ ਆਪਾਂ ਪਿਆਜ਼। ਜੀਰਾ ਨਹੀਂ ਪਾਉਂਦੇ ਕਿਉਂਕਿ ਤੇਲ ਜ਼ਿਆਦਾ ਗਰਮ ਹੈ ਤੇ ਜੀਰਾ ਮੱਚ ਜੂਗਾ। ਪਿਆਜ਼ ਪਾ ਦਿਆਂਗੇ ਆਪਾਂ। ਹੁਣ ਨਾਲ ਦੀ ਨਾਲ ਪਾ ਦਿਆਂਗੇ ਜੀਰਾ। ਅੱਧਾ ਚਮਚ ਆਪਾਂ ਪਾਇਆ ਜੀਰਾ। ਹੁਣ ਪਿਆਜ਼ ਨੂੰ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ, 5-7 ਮਿੰਟ ਲੱਗਣਗੇ। ਪਿਆਜ਼ ਆਪਣਾ ਲਾਈਟ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਜੀ ਆਪਾਂ ਟੇਸਟ ਦੇ ਹਿਸਾਬ ਨਾਲ ਨਮਕ ਲਿਆ, ਇੱਕ ਚਮਚ ਧਨੀਆ ਪਾਊਡਰ, ਇੱਕ ਅੱਧਾ ਚਮਚ ਗਰਮ ਮਸਾਲਾ ਆਪਾਂ ਘਰੇ ਬਣਾਇਆ ਵਾ, ਅਤੇ ਚੌਥਾ ਹਿੱਸਾ ਚਮਚ ਦਾ ਅਮਚੂਰ ਪਾਊਡਰ ਹੈ ਅਤੇ ਕਸ਼ਮੀਰੀ ਲਾਲ ਮਿਰਚ ਇੱਕ ਵੱਡਾ ਚਮਚ ਆਪਾਂ ਹਰੀ ਮਿਰਚ ਪਾਈ ਆ, ਆਪਾਂ ਕੌੜੀ ਨਹੀਂ ਪਾਉਂਦੇ। ਇੱਧਰ ਜੀ ਆਪਣੇ ਕਸੂਰੀ ਮੇਥੀ ਹੈ, ਅੱਧਾ ਚਮਚ ਹੈਗਾ ਆਪਣਾ ਹਲਦੀ ਦਾ। ਆਪਾਂ ਟੇਸਟ ਦੇ ਹਿਸਾਬ ਨਾਲ ਸਾਰੇ ਮਸਾਲੇ ਪਾਏ। ਅਤੇ ਕਸੂਰੀ ਮੇਥੀ ਨੂੰ ਨਾ ਮਸਾਲੇ ਦੇ ਵਿੱਚ ਜਿਵੇਂ ਭੁੰਨਾਂਗੇ ਤਾਂ ਬਹੁਤ ਵਧੀਆ ਟੇਸਟ ਆਉਂਦਾ, ਬਹੁਤ ਹੀ ਵਧੀਆ ਬਣ ਜਾਂਦਾ ਜੀ। ਹੁਣ ਜੀ ਮਸਾਲੇ ਪੱਕ ਗਏ ਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਪਣਾ ਟਮਾਟਰ, ਹਰੀ ਮਿਰਚ, ਅਦਰਕ ਦਾ ਪੇਸਟ। ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ, ਜਿੰਨਾ ਚਿਰ ਇਹ ਤੇਲ ਨਹੀਂ ਛੱਡ ਜਾਂਦੇ ਓਨਾ ਚਿਰ ਭੁੰਨਾਂਗੇ ਆਪਾਂ ਇਹਨਾਂ ਨੂੰ। ਮਸਾਲਾ ਆਪਣਾ ਤੇਲ ਛੱਡ ਗਿਆ। ਹੁਣ ਆਪਾਂ ਇਹਦੇ ਵਿੱਚ ਹੋਰ ਅੱਧੇ ਕੁ ਕੌਲੀ ਪਾਣੀ ਦੀ ਪਾਵਾਂਗੇ, ਫਿਰ ਆਪਣੇ ਮਸਾਲੇ ਪੂਰੇ ਬਹੁਤ ਵਧੀਆ ਪੱਕ ਜਾਣਗੇ। ਫਿਰ ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਿਆਂਗੇ ਅਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਹਾਂਜੀ, ਦੇਖੋ ਆਪਣੇ ਮਸਾਲਾ ਬਹੁਤ ਵਧੀਆ ਤੇਲ ਛੱਡ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਭਿੰਡੀਆਂ ਜਿਹੜੀਆਂ ਆਪਾਂ ਫਰਾਈ ਕਰਕੇ ਰੱਖੀਆਂ, ਉਹ ਪਾ ਦਾਂਗੇ। ਹੁਣ ਆਪਾਂ 4-5 ਮਿੰਟ ਹੀ ਪਕਾਵਾਂਗੇ, ਭਿੰਡੀ ਆਪਣੀ ਤਿਆਰ ਹੈ। ਹਾਂਜੀ, 3-4 ਮਿੰਟ ਹੋ ਗਏ ਆ ਅਤੇ ਦੇਖੋ ਭਿੰਡੀ ਆਪਣੀ ਬਹੁਤ ਵਧੀਆ ਮਸਾਲਾ ਭਿੰਡੀ ਤਿਆਰ ਹੋ ਗਈ ਹੈ। ਹੁਣ ਗੈਸ ਆਪਾਂ ਕਰ ਦਿੰਦੇ ਆਫ। ਹੁਣ ਆਪਾਂ ਇਹਨੂੰ ਕੱਢਦੇ ਹਾਂ ਸਰਵਿੰਗ ਬਾਉਲ ਦੇ ਵਿੱਚ। ਦੇਖੋ ਜੀ, ਸਾਡੀ ਮਸਾਲਾ ਭਿੰਡੀ ਬਹੁਤ ਵਧੀਆ ਬਣੀ ਆ, ਇੰਨੀ ਵਧੀਆ ਬਣੀ ਆ ਨਾ, ਬਹੁਤ ਹੀ ਜ਼ਿਆਦਾ ਜ਼ਾਇਕੇਦਾਰ ਹੈ। ਅਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ। ਇੱਕ ਵਾਰੀ ਆਪਾਂ ਜੇ ਇੱਕ ਉਹੀ ਭਿੰਡੀ ਬਣਾਈ ਜਾਗੇ ਨਾ ਉਸੇ ਤਰੀਕੇ ਨਾਲ ਤਾਂ ਜੀ ਅੱਕ ਜਾਂਦਾ, ਅਤੇ ਆਪਾਂ ਨਵੀਂ ਤੋਂ ਨਵੀਂ ਤਰੀਕੇ ਨਾਲ ਬਣਾਈਏ ਤਾਂ ਆਪਣੀ ਭਿੰਡੀ ਬਹੁਤ ਵਧੀਆ ਬਣਦੀ ਹੈ। ਹਾਂਜੀ, ਸਾਡੀ ਮਸਾਲਾ ਭਿੰਡੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੂ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਦਾ ਬਟਨ ਵੀ ਜ਼ਰੂਰ ਦੱਬਿਓ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।